ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪਹਿਲਾ। ਤ੍ਰਿਸ਼ਨਾ ਮਾਇਆ ਮੋਹਣੀ ਸੁਤ ਬੰਧਪ ਘਰ ਨਾਰ।
ਸੁਤ ਪੋਲਾ ਹੀ ਬੋਲਣਾ, ਸੁਤ ਬੰਧਪ ਘਰ ਨਾਰ।
ਧਨ ਜੋਬਨ ਜਗ ਠੱਗਿਆ ਲਬ ਲੋਭ ਅਹੰਕਾਰ।
ਹਾਂ, ਲੱਭ ਕਸ ਕੇ, ਲੱਭ ਲੋਭ ਅਹੰਕਾਰ।
ਮਹਾ ਠਗੌਲੀ ਹਉ
ਮੋਹ
ਮੋਹ
ਮੋਹ ਠਗੌਲੀ ਹਉ ਮੋਈ ਸਾ ਵਰਤੈ ਸੰਸਾਰ।
ਹੋ
ਮੇਰੇ ਪ੍ਰੀਤਮਾ ਮੈਂ ਤੁਝ ਬਿਨ ਕਬ ਅਵਰ ਨ ਕੋਇ। ਮੈਂ ਤੁਝ ਬਿਨ ਅਵਰ ਨ ਭਾਵਈ।
ਮੈਂ ਮੈਂ
ਮੈਂ ਤੁਝ ਬਿਨ ਅਵਰ ਨਾ ਭਾਵਈ, ਮੈਂ ਤੇ ਯਮਕ।
ਮੈਂ ਤੁਝ ਬਿਨ ਅਵਰ ਨ ਭਾਵਈ ਤੂੰ ਭਾਵਹਿ ਸੁਖ ਹੋਇ। ਰਹਾਉ।
ਇਹ ਮੈਂ ਨਹੀਂ ਬੋਲਣਾ, ਇਹਨੂੰ ਨਾ ਮੈਂ ਹੀ ਉਚਾਰਨ ਕਰਨਾ। ਜਿਹੜਾ ਮੰਮਾ, ਨੰਨਾ, ngੰਗਾ, ਯਈਆਂ ਅਤੇ ਅਣਾਣਾ, ਇਹ ਪੰਜ ਅਕਸ਼ਰ ਨਾਸਕੀ ਹਨ, ਨੱਕ 'ਚ ਬੋਲਦੇ ਹਨ, ਇਹਨਾਂ ਦੀ ਆਵਾਜ਼ ਬੰਦ ਨਹੀਂ ਕਰਨੀ।
ਨਾਮ ਸਾਲਾਹੀ ਰੰਗ ਸਿਉ।
ਜਿਵੇਂ ਹੁਣ ਇੱਥੇ ਨਾਮ ਹੈ ਤੇ ਇਹਨੂੰ ਐ ਨਹੀਂ ਕਹਿ ਦੇਣਾ ਨਾਮ, ਤਾਨ, ਮਨ, ਐ ਬੰਦ ਨਹੀਂ ਕਰਨੇ। ਹਾਂ, ਜਿੱਥੇ ਗਗਨ ਮੈਂ, ਉੱਥੇ ਮੈਂ ਇਸ ਕਰਕੇ ਬੋਲਣਾ, ਉੱਥੇ ਅਰਥ ਕਰਨਾ ਰੂਪ, ਗਗਨ ਰੂਪ, ਆਕਾਸ਼ ਰੂਪ, ਜਾਂ ਜਿੱਥੇ ਵਿੱਚ ਦਾ ਵਾਚਕ ਆ ਜਾਵੇ ਉੱਥੇ ਮੈਂ ਉਚਾਰਨ ਹੁੰਦਾ। ਕਰੁਣਾ ਮੈਂ, ਕਰੁਣਾ ਰੂਪ।
ਨਾਮ ਸਾਲਾਹੀ ਰੰਗ ਸਿਉ ਗੁਰ ਕੈ ਸ਼ਬਦ ਸੰਤੋਖ। ਜੋ ਦੀਸੈ ਸੋ ਚੱਲਸੀ ਕੂੜਾ ਮੋਹ ਨ ਵੇਖ। ਵਾਟ ਵਟਾਊ ਆ
ਕੂੜਾ ਮੋਹ ਨਾ ਵੇਖ।
ਵਾਟ ਵਟਾਊ ਆਇਆ ਨਿਤ ਚੱਲਦਾ ਸਾਥ ਦੇਖ। ਆਖਣ ਆਖ ਹੈ ਕੇਤੜੇ ਗੁਰ ਬਿਨ ਬੂਝ ਨ ਹੋਇ। ਨਾਮ ਵਡਾਈ ਜੇ ਮਿਲੈ ਸੱਚ ਰਪੈ ਪਤ ਹੋਇ।
ਰਪੈ ਪੋਲਾ ਉਚਾਰਨ ਕਰਨਾ, ਸੱਚ ਰਪੈ ਪਤ ਹੋਏ।
ਨਾਮ ਵਡਾਈ ਜੇ ਮਿਲੈ ਸੱਚ ਰਪੈ ਪਤ ਹੋਇ। ਜੋ ਤੁਧ ਭਾਵਹਿ ਸੇ ਭਲੇ ਖੋਟਾ ਖਰਾ ਨ ਕੋਇ। ਗੁਰ ਸਰਣਾਈ ਛੁੱਟੀਐ ਮਨਮੁਖ ਖੋਟੀ ਰਾਸ। ਅਸ਼ਟ ਧਾਤ ਪਾਤ ਸਾਹ ਕੀ।
ਇਹ ਅਸ਼ਟ ਸ਼ਸ਼ਾ ਨਹੀਂ, ਅਸ਼ਟ ਧਾਤ ਪਾਤ ਸਾਹ ਕੀ।
ਅਸ਼ਟ ਧਾਤ ਪਾਤ ਸਾਹ ਕੀ ਘੜੀਐ ਸ਼ਬਦ ਵਿਗਾਸ। ਆਪੇ ਪਰਖੇ ਪਾਰਖੂ ਪਵੈ ਖਜ਼ਾਨੈ ਰਾਸ। ਤੇਰੀ ਕੀਮਤ ਨਾ ਪਵੈ ਸਭ ਡਿਠੀ ਠੋਕ ਵਜਾਏ। ਕਹਿਣੈ ਹਾਥ ਨਾ ਲੱਭਈ
ਕਹਿਣਾ ਹਾਥ ਨਾ ਲੱਭਈ।
ਸੱਚ ਟਿਕੈ ਪਤ ਪਾਇ। ਗੁਰਮਤਿ ਤੂੰ ਸਾਲਾਹਣਾ ਹੋਰ ਕੀਮਤ ਕਹਿਣ ਨਾ ਜਾਏ।
ਹਾਂਜੀ, ਕਹਿਣਾ ਤੇ ਯਮਕ ਲਾਉਣੀ ਹੈ। ਕਹਿਣਾ ਹਾਥ ਨਾ ਲੱਭਈ, ਸੱਚ ਟਿਕੈ ਪਤ ਪਾਏ। ਗੁਰਮਤਿ ਤੂੰ ਸਾਲਾਹਣਾ, ਹੋਰ ਕੀਮਤ ਕਹਿਣ ਨਾ ਜਾਏ।
ਜਿਤ ਤਨ ਨਾਮ ਨਾ ਭਾਵਈ ਤਿਤ ਤਨ ਹਉਮੈ ਬਾਦ। ਗੁਰ ਬਿਨ ਗਿਆਨ ਨਾ ਪਾਈਐ ਵਿਖਿਆ ਦੂਜਾ ਸਾਦ। ਬਿਨ ਗੁਣ ਕਾਮ ਨਾ ਆਵਈ ਮਾਇਆ ਫੀਕਾ ਸਾਦ। ਆਸਾ ਅੰਦਰ ਜੰਮਿਆ ਆਸਾ ਰਸ ਖਸ ਖਾਇ। ਆਸਾ ਬੰਧ ਚਲਾਈਐ ਮੋਹਿ ਮੋਹ ਚੋਟਾ ਖਾਇ।
ਇਹ ਧਿਆਨ ਨਾਲ ਉਚਾਰਨ ਕਰਨਾ ਹੈ। ਆਸਾ, ਇਹਨੂੰ ਆਸਾ ਕਹਿਣਾ ਹੈ। ਆਸਾ ਬੰਦ ਚਲਾਈਐ ਮੁਹੇ, ਇਹਨੂੰ ਮੋਹੇ ਨਹੀਂ ਕਹਿਣਾ। ਜੇ ਮੋਹੇ ਕਹਤਾ ਤਾਂ ਮੰਮੇ ਹੋੜਾ ਹਾਹੇ ਲਾ ਲੱਗ ਗਈ। ਮੰਮੇ ਔਂਕੜ ਹੈ, ਹਾਹੇ ਲਾ ਹੈ, ਇਹਨੂੰ ਛੇਤੀ ਮੁਹੇ। ਦੂਜਾ ਹੈਗਾ ਮੰਮੇ ਔਂਕੜ ਹਾਹੇ ਸਿਆਰੀ, ਉਹਨੂੰ ਬੋਲਣਾ ਮੋਹੇ। ਪਹਿਲਾਂ ਬੋਲਣਾ ਮੁਹੇ, ਦੂਜਾ ਬੋਲਣਾ ਮੋਹੇ। ਇਹ ਨਹੀਂ ਵੀ ਮੋਹੇ ਮੋਹੇ ਕਹਿਣਾ। ਇਉਂ ਆਸਾ ਬੰਦ ਚਲਾਈਐ, ਮੁਹੇ ਮੋਹ ਚੋਟਾ ਖਾਏ।
ਅਵਗਣ ਬੱਧਾ ਮਾਰੀਐ ਛੂਟੈ ਗੁਰਮਤਿ ਨਾਇ। ਸਰਬੇ ਥਾਈ ਏਕ ਤੂੰ ਜੋ ਭਾਵੈ ਤਿਉ ਰਾਖ। ਗੁਰਮਤਿ ਸਾਚਾ ਮਨ ਵਸੈ ਨਾਮ ਭਲੋ ਪਤ ਸਾਖ।
ਹਾਂਜੀ, ਸਾਖ ਮੁੱਖ ਪਾਠ ਸਾਖ ਹੈ, ਦੂਜਾ ਪਾਠ ਸਾਥ ਵੀ ਕਈ ਸਰੂਪਾਂ ਦੇ ਵਿੱਚ ਆਇਆ ਹੈ, ਪਰ ਮੁੱਖ ਸਾਖ ਖੱਖੇ ਦੇ ਨਾਲ ਹੈ।
ਹਉਮੈ ਰੋਗ ਗਵਾਈਐ ਸ਼ਬਦ ਸਚੈ ਸਚ ਭਾਖ। ਆਕਾਸੀ ਪਾਤਾਲ ਤੂੰ ਤ੍ਰਿਭਵਨ ਰਹਿਆ ਸਮਾਇ। ਆਪੇ ਭਗਤੀ ਭਾਉ ਤੂੰ ਆਪੇ ਮਿਲਹਿ ਮਿਲਾਇ। ਨਾਨਕ ਨਾਮ ਨਾ ਵੀਸਰੈ ਜੋ ਭਾਵੈ ਤਿਵੈ ਰਜਾਇ।
ਸ੍ਰੀ ਰਾਗ ਮਹੱਲਾ ਪਹਿਲਾ। ਰਾਮ ਨਾਮ ਮਨ ਵਿਦਿਆ ਅਵਰ ਕੇ ਕਰੀ ਵਿਚਾਰ।
ਹਾਂਜੀ, ਅਵਰ ਇੱਥੇ ਯਮਕ ਲਾ ਦੇਣੀ ਹੈ। ਅਵਰ ਕੇ ਕਰੀ ਵਿਚਾਰ।
ਸ਼ਬਦ ਸੁਰਤ ਸੁਖ ਊਪਜੈ ਪ੍ਰਭ ਰਾਤਾ ਸੁਖ ਸਾਰ। ਜਿਉ ਭਾਵੈ ਤਿਉ ਰਾਖ ਤੂੰ ਮੈਂ ਹਰ ਨਾਮ ਆਧਾਰ।
ਹਾਂਜੀ, ਮੈਂ ਹਰ ਨਾਮ ਆਧਾਰ।
ਮਨ ਰੇ ਸਾਚੀ ਖਸਮ ਰਜਾਇ ਜਿਨ ਤਨ ਮਨ ਸਾਜ ਸੀਗਾਰਿਆ, ਤਿਸ ਸੇਤੀ ਲਿਵ ਲਾਇ। ਰਹਾਉ। ਤਨ ਬੈਸੰਤਰ ਹੋਮੀਐ।
ਤਨ ਤੇ ਯਮਕ ਲਾ ਦੇਣੀ ਹੈ, ਤਨ ਬੈਸੰਤਰ ਹੋਮੀ ਹੈ।
ਤਨ ਬੈਸੰਤਰ ਹੋਮੀਐ, ਇਕ ਰੱਤੀ ਤੋਲ ਕਟਾਇ।
ਇੱਕ ਰੱਤੀ, ਰੱਤੀ ਕਸ ਕੇ ਬੋਲਣਾ, ਇੱਕ ਰੱਤੀ ਤੋਲ ਕਟਾਏ।
ਤਨ ਮਨ ਸਮਦਾ ਜੇ ਕਰੀ,
ਇਹ ਸਮੱਦਾ ਨਹੀਂ ਕਹਿ ਦੇਣਾ, ਤਨ ਮਨ ਸਮਦਾ ਜੇ ਕਰੀ, ਪੋਲਾ ਹੀ ਉਚਾਰਨ ਕਰਨਾ।
ਅਨ ਦਿਨ ਅਗਨ ਜਲਾਇ। ਹਰ ਨਾਮੈ ਤੁਲ ਨ ਪੁੱਜਈ,
ਹਾਂਜੀ, ਹਰ ਨਾਮੈ ਤੁਲ, ਇੱਥੇ ਠਮਕ ਲਾ ਦੇਣੀ ਹੈ। ਹਰ ਨਾਮੈ ਤੁਲ ਨ ਪੁੱਜਈ,
ਜੇ ਲੱਖ ਕੋਟੀ ਕਰਮ ਕਮਾਇ।
ਜੇ ਲੱਖ ਕੋਟੀ ਕਰਮ ਕਮਾਏ।
ਅਰਧ ਸਰੀਰ ਕਟਾਈਐ, ਸਿਰ ਕਰਵਤ ਧਰਾਇ।
ਹਾਂਜੀ, ਇੱਥੇ ਕਰਵਤ ਹੀ ਉਚਾਰਨ ਕਰਨਾ ਹੈ। ਇਉਂ ਕਰਵਤ ਵੀ ਆ ਜਾਂਦਾ, ਜਿਵੇਂ ਆਉਂਦਾ ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਲਾਗ ਗਲੇ ਸੁਨ ਬਿਨਤੀ ਮੇਰੀ। ਇਹ ਚਾਲ ਨਾਲ ਉੱਥੇ ਕਰਵਤ ਉਚਾਰਨ ਕਰਾਇਆ ਜਾਂਦਾ, ਇੱਥੇ ਕਰਵਤ ਉਚਾਰਨ ਕਰਨਾ। ਜਿਵੇਂ ਅਚਰਜ ਅਚਰਜ, ਅਸ਼ਲ ਅਸ਼ਲ, ਵਿਗਸਿਆ ਵਿਗਸਿਆ, ਇਹ ਚਾਲ ਨਾਲ ਕੀਤੇ ਜਾਂਦੇ ਹਨ ਪਾਠ। ਇੱਥੇ ਕਰਵਤ ਉਚਾਰਨ ਕਰ।
ਤਨ ਹੈ ਮੰਚਲ ਗਾਲੀਐ,
ਇਹ ਤਨ ਤੇ ਯਮਕ ਲਾ ਦੇਣੀ ਹੈ, ਤਨ ਹੈ ਮੰਚਲ ਗਾਲੀਐ,
ਭੀ ਮਨ ਤੇ ਰੋਗ ਨ ਜਾਏ।
ਭੀ ਮਨ ਤੇ ਰੋਗ ਨਾ ਜਾਏ।
ਹਰ ਨਾਮੈ ਤੁਲ ਨ ਪੁੱਜਈ, ਸਭ ਡਿਠੀ ਠੋਕ ਵਜਾਏ। ਕੰਚਨ ਕੇ ਕੋਟ ਦਤ ਕਰੀ,
ਇਹ ਦਤ ਦਰਮਿਆਨਾ ਜਿਹਾ ਉਚਾਰਨ ਕਰਨਾ ਹੈ। ਕੰਚਨ ਕੇ ਕੋਟ ਦਤ ਕਰੀ, ਦਤ ਦਾ ਅਰਥ ਹੁੰਦਾ ਦਾਨ ਦੇਣਾ।
ਕੰਚਨ ਕੇ ਕੋਟ ਦਤ ਕਰੀ, ਬਹੁ ਹੈਵਰ ਗੈਵਰ ਦਾਨ। ਭੂਮ ਦਾਨ ਗਊਆ ਘਣੀ, ਭੀ ਅੰਤਰ ਗਰਭ ਗੁਮਾਨ। RAM ਨਾਮ ਮਨ ਵਿਦਿਆ, ਗੁਰ ਦੀਆ ਸਚ ਦਾਨ। ਮਨ ਹਠ ਬੁੱਧੀ ਕੇਤੀਆ, ਕੇਤੇ ਵੇਦ ਵਿਚਾਰ। ਕੇਤੇ ਬੰਧਨ ਜੀਅ ਕੇ, ਗੁਰਮੁਖ ਮੋਖ ਦੁਆਰ।
ਮੋਖ ਦੁਆਰ ਸੰਬੰਧਕ ਪਾਠ ਹੈ।
ਸੱਚਹ ਓਰੈ ਸਭ ਕੋ, ਉੱਪਰ ਸੱਚ ਆਚਾਰ। ਸਭ ਕੋ ਊਚਾ ਆਖੀਐ, ਨੀਚ ਨ ਦੀਸੈ ਕੋਇ।
ਨੀਚ ਨਾ ਦੀਸੈ ਕੋਈ।
ਇਕ ਨੈ ਭਾਂਡੇ ਸਾਜਿਐ, ਇਕ ਚਾਨਣ ਤਿਹ ਲੋ ਤਿਹੁ ਲੋਇ। ਕਰਮ ਮਿਲੈ ਸੱਚ ਪਾਈਐ, ਧੁਰ ਬਖਸ ਨ ਮੇਟੈ ਕੋਇ।
ਹਾਂਜੀ, ਧੁਰ ਬਾਖਸ ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਉਚਾਰਨ ਕਰਨਾ ਹੈ। ਧੁਰ ਬਾਖਸ ਨਾ ਮੇਪੈ ਕੋਇ।
ਸਾਧ ਮਿਲੈ ਸਾਧੂ ਜਨੈ, ਸੰਤੋਖ ਵਸੈ ਗੁਰ ਭਾਇ। ਅਕਥ ਕਥਾ ਵਿਚਾਰੀਐ, ਜੇ ਸਤਿਗੁਰ ਮਾਹਿ ਸਮਾਇ। ਪੀ ਅੰਮ੍ਰਿਤ ਸੰਤੋਖਿਆ, ਦਰਗਹਿ ਪੈਦਾ ਜਾਇ। ਘਟ ਘਟ ਵਾਜੈ ਕਿੰਗੁਰੀ, ਅਨ ਦਿਨ ਸ਼ਬਦ ਸੁਭਾਇ। ਵਿਰਲੇ ਕੋ ਸੋਝੀ ਪਈ, ਗੁਰਮੁਖ ਮਨ ਸਮਝਾਇ। ਨਾਨਕ ਨਾਮ ਨਾ ਵਿਸਰੈ, ਛੂਟੈ ਸ਼ਬਦ ਕਮਾਇ।
ਹਾਂਜੀ, ਛੂਟੈ ਤੇ ਯਮਕ ਲਾ ਦੇਣੀ ਹੈ, ਛੂਟੈ ਸ਼ਬਦ ਕਮਾਏ।
ਸ੍ਰੀ ਰਾਗ ਮਹੱਲਾ ਪਹਿਲਾ। ਚਿੱਤੇ ਦਿਸਹਿ ਧੌਲ ਹਰ, ਬੱਗੇ ਬੰਕ ਦੁਆਰ। ਕਰ ਮਨ ਖੁਸ਼ੀ ਉਸਾਰਿਆ, ਦੂਜਾ ਹੇਤ ਪਿਆਰ। ਅੰਦਰ ਖਾਲੀ ਪ੍ਰੇਮ ਬਿਨ, ਢਹਿ ਢੇਰੀ ਤਾਨਸਾਰ। ਭਾਈ ਰੇ ਤਨ ਧਨ ਸਾਥ ਨਾ ਹੋਏ, RAM ਨਾਮ ਧਨ ਨਿਰਮਲੋ, ਗੁਰ ਦਾਤ ਕਰੇ ਪ੍ਰਭ ਸੋਏ। ਰਹਾਉ। RAM ਨਾਮ ਧਨ ਨਿਰਮਲੋ, ਜੇ ਦੇਵੈ ਦੇਵਨਹਾਰ। ਆਗੈ ਪੂਛ ਨਾ ਹੋਵਈ,
ਆਗੈ ਪੂਛ ਨਾ ਹੋਵਈ।
ਆਗੈ ਪੂਛ ਨਾ ਹੋਵਈ, ਜਿਸ ਬੇਲੀ ਗੁਰ ਕਰਤਾਰ। ਆਪ ਛਡਾਏ ਛੁੱਟੀਐ, ਆਪੇ ਬਖਸ਼ਨਹਾਰ। ਮਨਮੁਖ ਜਾਣੈ ਆਪਣੇ, ਧੀਆ ਪੂਤ ਸੰਜੋਗ।
ਧੀਆ ਪੂਤ ਸੰਜੋਗ।
ਮਨਮੁਖ ਜਾਣੈ ਆਪਣੇ, ਧੀਆ ਪੂਤ ਸੰਜੋਗ। ਨਾਰੀ ਦੇਖ ਵਿਗਾਸੀਐ, ਨਾਲੇ ਹਰਖ ਸੋ ਸੋਗ। ਗੁਰਮੁਖ ਸ਼ਬਦ ਰੰਗਾਵਲੇ, ਅਹਨਿਸ ਹਰ ਰਸ ਭੋਗ। ਚਿਤ ਚੱਲੈ ਵਿਤ ਜਾਵਣੋ, ਸਾਕਤ ਡੋਲ ਡੋਲਾਏ। ਬਾਹਰ ਢੂੰਡ ਵਿਗੁਚੀਐ, ਘਰ ਮਹਿ ਵਸਤ ਸੁਥਾਏ।
ਸੁਥਾਇ ਪਾਠ ਇਕੱਠਾ ਹੀ ਉਚਾਰਨ ਕਰਨਾ।
ਮਨਮੁਖ ਹਉਮੈ ਕਰ ਮੁਸੀ।
ਹਾਂਜੀ, ਮਨਮੁਖ ਤੇ ਯਮਕ ਲਾ ਦੇਣੀ ਹੈ। ਮਨਮੁਖ ਹਉਮੈ ਕਰ ਮੁੱਸੀ।
ਮਨਮੁਖ ਹਉਮੈ ਕਰ ਮੁਸੀ, ਗੁਰਮੁਖ ਪੱਲੇ ਪਾਏ। ਸਾਖਤ ਨਿਰਗੁਣੀ ਆਰਿਆ, ਆਪਣਾ ਮੂਲ ਪਛਾਣ। ਰਖਤ ਬਿੰਦ ਕਾ ਇਹ ਤਨੋ, ਅਗਨੀ ਪਾਸ ਪਿਰਾਣ। ਪਵਨੈ ਕੈ ਵਸ ਦੇਹੁਰੀ,
ਵਸ, ਇਹ ਥੋੜਾ ਜਿਹਾ ਕੱਸ ਕੇ ਬੋਲਣਾ। ਪਵਣੈ ਕੈ ਵਸ ਦਿਹੁਰੀ।
ਪਵਨੈ ਕੈ ਵਸ ਦੇਹੁਰੀ, ਮਸਤਕ ਸਚ ਨੀਸਾਨ। ਬਹੁਤਾ ਜੀਵਨ ਮੰਗੀਐ, ਮੁਆ ਨ ਲੋੜੈ ਕੋਇ। ਸੁਖ ਜੀਵਨ ਤਿਸ ਆਖੀਐ, ਜਿਸ ਗੁਰਮੁਖ ਵਸਿਆ ਸੋਇ। ਨਾਮ ਵਿਹੂਣੇ ਕਿਆ ਗਣੀ, ਜਿਸ ਹਰ ਗੁਰ ਦਰਸ ਨ ਹੋਏ।
ਜਿਸ ਹਰ ਗੁਰ ਦਰਸ ਨ ਹੋਏ।
ਜੋ ਸੁਪਨੈ ਨਿਸ ਭੁੱਲੀਐ ਜਬ ਲਗ ਨਿਦਰਾ ਹੋਇ। ਇਉ ਸਰਪਣ ਕੈ ਵਸ ਜੀਅੜਾ ਅੰਤਰ ਹਉਮੈ ਦੋਇ। ਗੁਰਮਤਿ ਹੋਇ ਵਿਚਾਰੀਐ ਸੁਪਨਾ ਇਹੋ ਜਗ ਲੋਇ। ਅਗਨ ਮਰੈ ਜਲ ਪਾਈਐ ਜੋ ਬਾਰਿਕ ਦੂਧੈ ਮਾਇ। ਬਿਨ ਜਲ ਕਮਲ ਸੋ ਨਾ ਥੀਐ ਬਿਨ ਜਲ ਕਮਲ ਸੋ ਨਾ ਥੀਐ ਬਿਨ ਜਲ ਮੀਨ ਮਰਾਏ।
ਇਹ ਧਿਆਨ ਨਾਲ ਵਿਸਰਾਮ ਲਾਉਣਾ ਹੈ। ਬਿਨ ਜਲ ਇੱਥੇ ਠਮਕ ਲਾ ਦੇਣੀ ਹੈ। ਕਮਲ ਸੋ ਨਾ ਥੀਐ, ਇੱਥੇ ਵਿਸਰਾਮ ਹੈ। ਫਿਰ ਬੋਲਣਾ ਹੈ ਬਿਨ ਜਲ, ਇੱਥੇ ਫੇਰ ਠਮਕ ਹੈ, ਮੀਨ ਮਰਾਏ।
ਨਾਨਕ ਗੁਰਮੁਖ ਹਰ ਰਸ ਮਿਲੈ ਜੀਵਾ ਹਰ ਗੁਣ ਗਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।